ਸਤਿ ਸ੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤੁਹਾਡੀ ਜ਼ਿੰਦਗੀ ਵਿੱਚ ਦੁੱਖ ਕਦੋਂ, ਕਿਵੇਂ ਤੇ ਕਿਉਂ ਆਉਂਦੇ ਹਨ, ਤੁਹਾਡੀ ਜ਼ਿੰਦਗੀ ਨਰਕ ਕਿਉਂ ਬਣ ਜਾਂਦੀ ਹੈ? ਸੋ ਦੋਸਤੋ, ਸਾਡੇ ਪੰਜਾਬੀ ਜੋ ਲੋਕ ਹਨ, ਸਾਡੇ ਮੇਰੇ ਮਿੱਤਰ, ਮੇਰੇ ਦੋਸਤ ਹਨ, ਜੋ ਸਾਨੂੰ ਵੇਖਦੇ ਹਨ, ਸੁਣਦੇ ਹਨ, ਉਹਨਾਂ ਨੂੰ ਤਾਂ ਇਹਨਾਂ ਵਿਸ਼ਿਆਂ ਦੇ ਨਾਲ ਸੰਬੰਧਿਤ ਤਾਂ ਜਾਣਕਾਰੀ ਹੋਵੇਗੀ, ਪਰ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਖਾਸ ਕਰਕੇ ਸਾਡੇ ਪੰਜਾਬੀ ਲੋਕਾਂ ਦੇ ਵਿੱਚ ਸਿੱਖਣ ਦੀ ਕਲਾ ਬਹੁਤ ਘੱਟ ਹੈ। ਅਸੀਂ ਸਿੱਖਣਾ ਨਹੀਂ ਚਾਹੁੰਦੇ, ਅਸੀਂ ਸਿਰਫ ਲੋਕਾਂ ਦੇ ਪਿੱਛੇ ਲੱਗ ਕੇ ਭੇਡ ਚਾਲ ਦੇ ਵਿੱਚ ਜਾ ਕੇ ਹੀ ਆਪਣੇ ਜੀਵਨ ਨੂੰ ਬਤੀਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੀ ਵਜ੍ਹਾ ਕਰਕੇ ਅਸੀਂ ਦੁੱਖਾਂ ਨੂੰ ਪ੍ਰਾਪਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ, ਤੁਹਾਡੇ ਜੀਵਨ ਦੇ ਵਿੱਚ ਦੁੱਖ ਹਨ, ਜੋ ਤੁਹਾਡੀ ਜੀਵਨ ਦੇ ਵਿੱਚ ਮਾੜੀਆਂ ਘਟਨਾਵਾਂ ਹਨ, ਬਿਮਾਰੀ ਹੈ, ਰੋਗ ਹੈ, ਚਿੰਤਾ ਹੈ, ਗਰੀਬੀ ਹੈ, ਤੰਗੀ ਹੈ, ਇਹ ਤੁਹਾਡੇ ਖੁਦ ਦੀ ਵਜ੍ਹਾ ਕਰਕੇ ਹੈ। ਤੁਸੀਂ ਹੀ ਇਹਨਾਂ ਨੂੰ ਜਨਮ ਦਿੱਤਾ ਹੈ, ਤੁਹਾਡੇ ਦੁਆਰਾ ਹੀ ਇਹ ਬਣਾਏ ਗਏ ਹਨ। ਤੁਹਾਡੀ ਕੋਈ ਵੀ ਕਿਸਮਤ ਮਾੜੀ ਨਹੀਂ, ਕੋਈ ਤੁਹਾਡਾ ਲੱਕ ਮਾੜਾ ਨਹੀਂ, ਤੁਹਾਡਾ ਆਪਣਾ ਸੋਚਣ ਦਾ ਤਰੀਕਾ ਗਲਤ ਹੈ। ਤੁਸੀਂ ਜ਼ਿੰਦਗੀ 'ਚ ਅਗਰ ਚੰਗਾ ਚਾਹੁੰਦੇ ਤਾਂ ਤੁਸੀਂ ਚੰਗੀਆਂ ਚੀਜ਼ਾਂ ਦੇ ਨਾਲ ਸੰਬੰਧਿਤ ਵਿਚਾਰ ਨਹੀਂ ਕਰਦੇ। ਤੁਹਾਡੇ ਘਰ ਦੇ ਵਿੱਚ, ਤੁਹਾਡੇ ਦੋਸਤਾਂ ਦੇ ਵਿੱਚ ਜ਼ਿਆਦਾਤਰ ਤੁਸੀਂ ਨਕਾਰਾਤਮਕ ਗੱਲਾਂ ਉੱਤੇ ਵਿਚਾਰ ਕਰਦੇ ਹੋ, ਤੁਹਾਡਾ ਜੀਵਨ ਨਰਕ ਤਾਂ ਹੀ ਬਣਦਾ ਹੈ। ਜੇਕਰ ਤੁਹਾਡੇ ਘਰ ਵਿੱਚ ਤੰਗੀ ਹੈ ਤਾਂ ਆਪਣੇ ਆਪ ਨੂੰ ਗੱਲ ਗੱਲ ਤੇ ਕਹਿੰਦੇ ਹੋ, ਮੈਂ ਗਰੀਬ ਹਾਂ, ਮੈਂ ਗਰੀਬ ਹਾਂ, ਮੈਂ ਵਿਚਾਰਾ ਹਾਂ, ਮੇਰੇ ਨਾਲ ਮਾੜਾ ਹੀ ਹੁੰਦਾ ਹੈ। ਜਿਉਂ-ਜਿਉਂ ਤੁਸੀਂ ਇਹ ਚੀਜ਼ਾਂ ਨੂੰ ਵਾਰ-ਵਾਰ ਰਿਪੀਟ ਕਰੋਗੇ, ਵਾਰ-ਵਾਰ ਦੁਹਰਾਓਗੇ, ਵਾਰ-ਵਾਰ ਇਹਨਾਂ ਵਿਸ਼ਿਆਂ ਦੇ ਉੱਤੇ ਤੁਸੀਂ ਵਿਚਾਰ ਕਰੋਗੇ, ਤਾਂ ਤੁਹਾਡੇ ਘਰ ਦੇ ਵਿੱਚੋਂ, ਤੁਹਾਡੇ ਜੀਵਨ ਦੇ ਵਿੱਚੋਂ ਇਹ ਚੀਜ਼ਾਂ ਕਦੇ ਵੀ ਖਤਮ ਨਹੀਂ ਹੋਣਗੀਆਂ। ਵਾਰ-ਵਾਰ ਉਹੀ ਨਕਾਰਾਤਮਕ ਘਟਨਾਵਾਂ ਤੁਹਾਡੇ ਜੀਵਨ 'ਚ ਵਾਪਰਦੀਆਂ ਰਹਿਣਗੀਆਂ। ਸੋ ਪਰਮਾਤਮਾ ਕੀ ਹੈ? ਪਰਮਾਤਮਾ ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਅੰਦਰ ਮਨ ਦੇ ਵਿੱਚ ਬਿਰਾਜਿਆ ਹੋਇਆ ਹੈ। ਉਸ ਦੇ ਸਾਹਮਣੇ ਤੁਸੀਂ ਜਿਸ ਤਰ੍ਹਾਂ ਦੇ ਵਿਚਾਰ ਰੱਖੋਗੇ ਆਪਣੇ ਅਵਚੇਤਨ ਮਨ ਦੇ ਰਾਹੀਂ, ਉਹ ਪਰਮਾਤਮਾ ਤੁਹਾਨੂੰ ਉਸੇ ਤਰ੍ਹਾਂ ਦਾ ਜੀਵਨ ਦੇਣ ਦੇ ਲਈ ਤਿਆਰ ਬੈਠਾ ਹੈ। ਜੇਕਰ ਤੁਸੀਂ ਵਾਰ-ਵਾਰ ਬਿਮਾਰੀਆਂ ਦੀ ਗੱਲ ਕਰਦੇ ਹੋ, ਦੁੱਖਾਂ ਦੀ ਗੱਲ ਕਰਦੇ ਹੋ, ਇਹ ਇੱਕ ਹਿਸਾਬ ਦੀ ਤੁਸੀਂ ਅਰਦਾਸ ਕਰ ਰਹੇ ਹੁੰਦੇ ਹੋ, ਡਿਮਾਂਡ ਕਰ ਰਹੇ ਹੁੰਦੇ ਹੋ ਵੀ ਮੇਰੇ ਜੀਵਨ ਵਿੱਚ ਦੁੱਖ ਬਿਮਾਰੀਆਂ ਹੀ ਰਹਿਣ। ਫਿਰ ਤੁਸੀਂ ਮੈਨੂੰ ਇਹ ਕਹੋਗੇ ਕਿ ਕੌਣ ਚਾਹੁੰਦਾ ਹੈ ਕਿ ਸਾਡੇ ਘਰੇ ਗਰੀਬੀ ਹੋਵੇ, ਬਿਮਾਰੀ ਹੋਵੇ? ਜਦੋਂ ਤੱਕ ਤੁਹਾਡੇ ਮਾਨਸਿਕ ਚੇਤਨਾ ਦੇ ਵਿੱਚ ਤੁਹਾਨੂੰ ਇੱਕੋ ਚੀਜ਼ ਹੀ ਟਿਕੀ ਰਹੇਗੀ, ਮੈਂ ਗਰੀਬ ਹਾਂ, ਪਤਾ ਨਹੀਂ ਮੇਰੇ ਨਾਲ ਕੀ ਹੋਵੇਗਾ, ਵਾਰ-ਵਾਰ ਤੁਸੀਂ ਨਕਾਰਾਤਮਕ ਗੱਲਾਂ ਹੀ ਕਰਦੇ ਹੋ, ਹਰ ਵਕਤ ਤੁਹਾਡੇ ਵਿਚਾਰ ਨੈਗੇਟਿਵਿਟੀ ਦੇ ਨਾਲ ਜੁੜੇ ਹੋਏ, ਨਕਾਰਾਤਮਕ ਦੋਸਤ ਹੈ, ਨਕਾਰਾਤਮਕ ਸੰਗੀਤ ਸੁਣਦੇ ਹੋ, ਤਾਂ ਤੁਹਾਡੇ ਜੀਵਨ ਦੇ ਵਿੱਚ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ। ਬਹੁਤ ਸਾਰੇ ਸੱਜਣ ਮਿੱਤਰ ਮੈਂ ਦੇਖੇ ਹਨ, ਉਹਨਾਂ ਨੂੰ ਪੇਟ ਦੇ ਨਾਲ ਸੰਬੰਧਿਤ ਬਿਮਾਰੀਆਂ ਹੁੰਦੀਆਂ ਨੇ। ਉਸ ਦੀ ਮੁੱਖ ਕਾਰਨ ਇਹ ਹੁੰਦਾ ਹੈ ਕਿ ਉਹਨਾਂ ਦੀ ਚੇਤਨਾ, ਉਹਨਾਂ ਦਾ ਮਨ ਜੋ ਹੈ ਉਹ ਨਕਾਰਾਤਮਕਤਾ ਦੇ ਨਾਲ ਪੂਰਾ ਤੌਰ ਤੇ ਬੱਝ ਚੁੱਕਿਆ ਹੈ। ਨਕਾਰਾਤਮਕਤਾ ਉਹਨਾਂ ਦੇ ਮਨ ਦੇ ਵਿੱਚ ਪੂਰੀ ਜੜ ਪਸਾਰ ਚੁੱਕੀ ਹੈ, ਜਿਸ ਦੀ ਵਜ੍ਹਾ ਕਰਕੇ ਜਦੋਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦੇ ਹਨ, ਨਕਾਰਾਤਮਕ ਚਿੰਤਾ ਆਉਂਦੀ ਹੈ, ਡਰ ਆਉਂਦਾ, ਤੇ ਉਹਨਾਂ ਦੇ ਪੇਟ ਦੇ ਵਿੱਚ ਗੜਬੜ ਹੋਣੀ ਸ਼ੁਰੂ ਹੋ ਜਾਂਦੀ ਹੈ, ਪੇਟ ਦੇ ਵਿੱਚ ਬਿਮਾਰੀ ਆਉਣੀ ਸ਼ੁਰੂ ਹੋ ਜਾਂਦੀ, ਹਿਰਦੇ ਰੋਗ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਸਰੀਰ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਹੈ।
ਤੁਹਾਡੇ ਜੀਵਨ ਦੇ ਵਿੱਚ ਦੁੱਖ ਤਦ ਤੱਕ ਰਹਿਣਗੇ ਜਦੋਂ ਤੱਕ ਤੁਸੀਂ ਦੁੱਖਾਂ ਦੇ ਬਾਰੇ ਗੱਲ ਕਰੋਗੇ। ਜਿਸ ਦਿਨ ਤੁਸੀਂ ਆਪਣੇ ਜੀਵਨ ਦੇ ਵਿੱਚ ਉਤਸਵ ਮਨਾਉਣਾ ਸ਼ੁਰੂ ਕਰ ਦਿੱਤਾ, ਮਰੂ ਮਰੂ ਕਰਨਾ ਬੰਦ ਕਰ ਦਿੱਤਾ, ਆਪਣੇ ਜੀਵਨ ਨੂੰ ਖੁਸ਼ੀਆਂ ਦੇ ਨਾਲ ਜੋੜ ਕੇ ਵੇਖਣਾ ਸ਼ੁਰੂ ਕਰ ਦਿੱਤਾ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਤੁਹਾਡੇ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ। ਸੋ ਸਦਾ ਹੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ 'ਚ ਬਿਮਾਰੀ ਨਾ ਰਹੇ ਤਾਂ ਬਿਮਾਰੀਆਂ ਨਾਲ ਸੰਬੰਧਿਤ ਗੱਲਾਂ ਕਰਨੀਆਂ ਬੰਦ ਕਰ ਦੇਵੋ, ਮੈਡੀਸਨ ਦੇ ਨਾਲ ਸੰਬੰਧਿਤ ਦੇਖਣੀ ਐਡਸ ਦੇਖਣੀਆਂ ਬੰਦ ਕਰ ਦੇਵੋ, ਡਾਕਟਰਾਂ ਦੀਆਂ ਗੱਲਾਂ ਕਰਨੀਆਂ ਬੰਦ ਕਰ ਦਿਓ, ਤੁਹਾਡੇ ਘਰ ਦੇ ਵਿੱਚ ਬਿਮਾਰੀ ਚਲੀ ਜਾਵੇਗੀ। ਤੁਸੀਂ ਤੰਦਰੁਸਤੀ ਦੀਆਂ ਗੱਲਾਂ ਕਰੋ, ਤੁਸੀਂ ਚੰਗੇ ਭਵਿੱਖ ਦੀਆਂ ਗੱਲਾਂ ਕਰੋ, ਤੁਸੀਂ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਤੁਹਾਡਾ ਘਰ ਵੀ, ਤੁਹਾਡਾ ਜੀਵਨ ਵੀ ਖੁਸ਼ੀਆਂ ਦੇ ਨਾਲ ਭਰ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਪੈਸੇ ਦੀ ਤੰਗੀ ਹੈ, ਤਾਂ ਤੁਸੀਂ ਵਾਰ-ਵਾਰ ਗਰੀਬੀ ਦਾ ਜ਼ਿਕਰ ਨਾ ਕਰੋ, ਤੁਸੀਂ ਪੈਸੇ ਬਾਰੇ ਸੋਚੋ, ਪੈਸੇ ਬਾਰੇ ਹੀ ਗੱਲ ਕਰੋ, ਤੁਹਾਨੂੰ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਜੋ ਮਿਹਨਤ ਕਰ ਰਹੇ ਹੋ ਉਹਦੇ ਲਈ ਹੋਰ ਤੁਹਾਡੇ ਲਈ ਰਾਹ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਤੁਹਾਡੇ ਘਰ ਦੇ ਵਿੱਚ ਪੈਸੇ ਦਾ ਵੀ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਕਿਸੇ ਚਿੰਤਾ ਦੇ ਨਾਲ ਜੁੜੇ ਹੋਏ ਹੋ ਤਾਂ ਉਹਨਾਂ ਵਿਸ਼ਿਆਂ ਦੇ ਨਾਲ ਸੰਬੰਧਿਤ ਗੱਲਾਂ ਕਰਨੀਆਂ ਬੰਦ ਕਰ ਦੇਵੋ ਜੋ ਤੁਹਾਨੂੰ ਚਿੰਤਾ ਦਿੰਦੀਆਂ ਹਨ। ਉਹਨਾਂ ਵਿਸ਼ਿਆਂ ਨੂੰ ਛੱਡ ਦਿਓ, ਤਿਆਗ ਦਿਓ ਜੋ ਤੁਹਾਨੂੰ ਚਿੰਤਾ ਦਿੰਦੇ ਹਨ। ਤੁਹਾਡੇ ਮਨ ਦੇ ਵਿੱਚ ਜੋ ਡਰ ਆਉਂਦਾ ਹੈ ਉਹ ਤੁਹਾਡੇ ਮਾਨਸਿਕ ਚੇਤਨਾ ਦੇ ਵਿੱਚ ਵਸੇ ਹੋਏ ਨਕਾਰਾਤਮਕ ਖਿਆਲਾਂ ਦੇ ਕਰਕੇ ਆਉਂਦਾ ਹੈ, ਜਿਸ ਦੀ ਵਜ੍ਹਾ ਦੇ ਕਰਕੇ ਤੁਹਾਡੇ ਜੀਵਨ ਦੇ ਵਿੱਚ ਵਾਰ-ਵਾਰ ਦੁੱਖ ਵਾਪਰਦੇ ਹਨ, ਬਿਮਾਰੀਆਂ ਵਾਪਰਦੀਆਂ, ਚਿੰਤਾਵਾਂ ਵਾਪਰਦੀਆਂ ਹਨ ਤੇ ਤੁਸੀਂ ਦੁੱਖਾਂ ਦੇ ਨਾਲ ਘਿਰੇ ਰਹਿੰਦੇ ਹੋ, ਬਿਮਾਰੀਆਂ ਦੇ ਨਾਲ ਘਿਰੇ ਰਹਿੰਦੇ ਹੋ। ਚੁਗਲੀ ਨਿੰਦਿਆ ਤੁਹਾਡੇ ਘਰ ਦੇ ਵਿੱਚ ਜੇਕਰ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਤੁਸੀਂ ਕਿਸੇ ਦੀ ਤਰੱਕੀ ਤੋਂ ਸੜਦੇ ਹੋ, ਤੁਸੀਂ ਕਿਸੇ ਦੀ ਖੁਸ਼ੀ ਤੋਂ ਸੜਦੇ ਹੋ, ਤਦ ਵੀ ਤੁਹਾਡੇ ਘਰ ਦੇ ਵਿੱਚ ਖੁਸ਼ੀ ਨਹੀਂ ਆਵੇਗੀ। ਤੁਹਾਡੇ ਜੀਵਨ ਦੇ ਵਿੱਚ ਕਦੇ ਵੀ ਖੁਸ਼ੀਆਂ ਨਹੀਂ ਆਉਣਗੀਆਂ, ਕਦੇ ਵੀ ਤਰੱਕੀ ਨਹੀਂ ਆਵੇਗੀ। ਜਿਨ੍ਹਾਂ ਲੋਕਾਂ ਦੇ ਅੰਦਰ ਸਾੜਾ ਹੁੰਦਾ ਹੈ, ਲੋਕਾਂ ਦੀਆਂ ਖੁਸ਼ੀਆਂ ਕਣੀ ਦੇਖ ਕੇ ਸੜਦੇ ਹਨ, ਉਹਨਾਂ ਦੇ ਮਨ ਦੇ ਵਿੱਚ ਹੰਕਾਰ ਹੁੰਦਾ ਹੈ, ਕਿਸੇ ਨੂੰ ਖੁਸ਼ ਵੇਖ ਕੇ ਖੁਸ਼ ਨਹੀਂ ਹੁੰਦੇ। ਜਿਹੜੇ ਲੋਕ ਆਪਣੇ ਆਪ ਨੂੰ ਉੱਤਮ ਬਣਾਉਣ ਦੀ ਕੋਸ਼ਿਸ਼ ਕਰਦੇ ਹਨ, ਦੂਸਰੇ ਨੂੰ ਮਾੜਾ ਬਣਾਉਣ ਦੀ ਕੋਸ਼ਿਸ਼ ਕਰਦੇ ਹਨ, ਉਹ ਲੋਕਾਂ ਦੇ ਜ਼ਿੰਦਗੀ ਵਿੱਚ ਕਦੇ ਵੀ ਖੁਸ਼ੀ ਨਹੀਂ ਆ ਸਕਦੀ। ਜਿਨ੍ਹਾਂ ਲੋਕਾਂ ਦੀ ਸਾੜਾ ਹੈ, ਹੰਕਾਰ ਹੈ, ਈਗੋ ਹੈ, ਚੁਗਲੀ ਨਿੰਦਿਆ ਹੈ, ਗੱਲ ਗੱਲ ਤੇ ਲੋਕਾਂ ਨੂੰ ਗਾਲਾਂ ਕੱਢਦੇ ਹਨ, ਉਹ ਕਦੇ ਵੀ ਖੁਸ਼ੀਆਂ ਨੂੰ ਪ੍ਰਾਪਤ ਨਹੀਂ ਕਰ ਸਕਦੇ। ਐਸੇ ਲੋਕ ਸਦਾ ਹੀ ਨਰਕ ਦੀ ਜ਼ਿੰਦਗੀ ਬਤੀਤ ਕਰਨਗੇ। ਜੇਕਰ ਤੁਸੀਂ ਕਿਸੇ ਦਾ ਹੱਕ ਮਾਰਿਆ ਹੈ, ਕਿਸੇ ਦੇ ਘਰ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਹੈ, ਕਿਸੇ ਦੇ ਨਾਲ ਨਜਾਇਜ਼ ਕੀਤੀ ਹੈ, ਕਿਸੇ ਦਾ ਧਨ ਦੌਲਤ 'ਚ ਹੇਰਾ ਫੇਰੀ ਕੀਤੀ ਹੈ, ਤੇ ਤਦ ਵੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਨਹੀਂ ਆਉਣਗੀਆਂ। ਜੇਕਰ ਕਿਸੇ ਦੀ ਤੁਸੀਂ ਧੀ ਪੁੱਤ ਨੂੰ ਨਸ਼ੇ ਤੇ ਲਾਇਆ ਹੈ, ਗਲਤ ਰਸਤੇ ਤੇ ਲਾਇਆ ਹੈ, ਤਾਂ ਤੁਹਾਡੇ ਜੀਵਨ 'ਚ ਕਦੇ ਵੀ ਖੁਸ਼ੀਆਂ ਨਹੀਂ ਆਉਣਗੀਆਂ। ਸੋ ਆਪਣੇ ਜੀਵਨ ਦੇ ਵਿੱਚ ਸਾੜੇ ਨੂੰ ਛੱਡ ਦਿਓ, ਚੁਗਲੀ ਨਿੰਦਿਆ ਨੂੰ ਛੱਡ ਦਿਓ, ਕਿਸੇ ਦੀ ਖੁਸ਼ੀ ਵਿੱਚ ਖੁਸ਼ ਹੋਵੋ, ਕਿਸੇ ਧੀ ਪੁੱਤ ਨੂੰ ਚੰਗੀ ਸਲਾਹ ਦਿਓ, ਉਹਨਾਂ ਨੂੰ ਚੰਗੇ ਰਾਹ ਤੇ ਤੋਰਨ ਦੀ ਕੋਸ਼ਿਸ਼ ਕਰੋ, ਤਾਂ ਤੁਹਾਨੂੰ ਕਦੇ ਵੀ ਕੋਈ ਚੀਜ਼ ਦੁਖੀ ਨਹੀਂ ਕਰ ਸਕਦੀ। ਜੇਕਰ ਤੁਸੀਂ ਗੱਲ ਗੱਲ ਤੇ ਰੋਂਦੇ ਰਹਿੰਦੇ ਹੋ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ, ਤਦ ਵੀ ਤੁਹਾਡੇ ਜੀਵਨ ਦੇ ਵਿੱਚ ਖੁਸ਼ੀ ਨਹੀਂ ਆਵੇਗੀ। ਸੋ ਆਪਣੇ ਜੀਵਨ ਨੂੰ ਬਦਲੋ, ਬਦਲਣ ਦੇ ਲਈ ਆਪਣੀ ਸੋਚ ਨੂੰ ਬਦਲੋ। ਜਿੱਦਾਂ ਤੁਹਾਡੀ ਸੋਚ ਸਕਾਰਾਤਮਕ ਹੋ ਗਈ, ਚੜ੍ਹਦੀ ਕਲਾ ਵਾਲੀ ਹੋ ਗਈ, ਤੁਸੀਂ ਚੁਗਲੀ ਨਿੰਦਿਆ ਨੂੰ ਤਿਆਗ ਦਿੱਤਾ, ਸਭ ਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡੇ ਜੀਵਨ ਦੇ ਵਿੱਚ ਵੀ ਭਲਾ ਹੀ ਹੋਵੇਗਾ। ਇਹ ਹੋ ਨਹੀਂ ਸਕਦਾ ਕਿ ਤੁਸੀਂ ਚੰਗੇ ਬੀਜ ਬੀਜੇ ਹੋਣ, ਚੰਗੇ ਕਰਮ ਕੀਤੇ ਹੋਣ ਤੇ ਤੁਹਾਡਾ ਮਾੜਾ ਹੋਵੇ। ਚੰਗਾ ਬੀਜੋਗੇ ਤਾਂ ਚੰਗਾ ਹੀ ਵੱਢੋਗੇ।
ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।